ਸ਼੍ਰੀ ਦਰਬਾਰ ਸਾਹਿਬ ਦੇ ਰਾਗੀ ਸਿੰਘ ਪ੍ਰਧਾਨਗੀ ਨੂੰ ਲੈ ਕੇ ਆਹਮੋ ਸਾਹਮਣੇ ਹੋ ਗਏ ਨੇ। ਭਾਈ ਓਂਕਾਰ ਸਿੰਘ ਨੇ ਆਪਣੇ ਆਪ ਨੂੰ ਸਰਬਸੰਮਤੀ ਨਾਲ ਰਾਗੀ ਸਿੰਘਾਂ ਦਾ ਪ੍ਰਧਾਨ ਥਾਪਿਆ, ਜਿਸ ਦਾ ਬਾਕੀ ਹਜ਼ੂਰੀ ਰਾਗੀਆਂ ਦੇ ਵੱਲੋਂ ਵਿਰੋਧ ਕੀਤਾ ਗਿਆ। ਰਾਗੀ ਸਿੰਘਾਂ ਦਾ ਕਹਿਣਾ ਹੈ ਕਿ ਕਿਸੇ ਦੀ ਸਲਾਹ ਲਏ ਬਿਨਾਂ ਹੀ ਓਂਕਾਰ ਸਿੰਘ ਖੁਦ ਨੂੰ ਰਾਗੀ ਸਿੰਘਾਂ ਦਾ ਪ੍ਰਧਾਨ ਮੰਨ ਕੇ ਬੈਠ ਗਿਆ, ਜਦਕਿ ਉਹਨਾਂ ਨੇ ਕਿਸੇ ਨਾਲ ਵੀ ਕੋਈ ਸਲਾਹ ਮਸ਼ਵਰਾ ਨਹੀਂ ਕੀਤਾ। ਉਹਨਾਂ ਇਹ ਵੀ ਕਿਹਾ ਕਿ ਕੁਝ ਦਿਨ ਪਹਿਲਾਂ ਹੀ ਰਾਗੀ ਸਿੰਘਾਂ ਨੇ ਭਾਈ ਸ਼ੌਕੀਨ ਸਿੰਘ ਨੂੰ ਪ੍ਰਧਾਨ ਬਣਾਇਆ ਸੀ, ਪਰ ਭਾਈ ਓਂਕਾਰ ਸਿੰਘ ਆਪਣੇ ਆਪ ਨੂੰ ਰਾਗੀ ਸਿੰਘਾਂ ਦਾ ਪ੍ਰਧਾਨ ਕਹਿਣ ਲੱਗ ਗਿਆ, ਜਿਸ ਨਾਲ ਸੰਗਤਾਂ ਦੇ ਵਿੱਚ ਗਲਤ ਸੁਨੇਹਾ ਜਾ ਰਿਹਾ। ਇਸ ਮੌਕੇ ਭਾਈ ਸ਼ੌਕੀਨ ਸਿੰਘ ਨੇ ਹਜ਼ੂਰੀ ਰਾਗੀ ਸ਼੍ਰੀ ਦਰਬਾਰ ਸਾਹਿਬ ਨੇ ਕਿਹਾ ਹੈ ਕਿ ਮੈਂ ਕਾਫੀ ਲੰਮੇ ਸਮੇਂ ਤੋਂ ਰਾਗੀ ਸਿੰਘਾਂ ਦੀ ਪ੍ਰਧਾਨਗੀ ਦੀ ਸੇਵਾ ਕਰਦਾ ਆ ਰਿਹਾ ਅਤੇ ਸਾਡੀ ਸਰਪ੍ਰਸਤ ਭਾਈ ਰਵਿੰਦਰ ਸਿੰਘ ਹਜ਼ੂਰੀ ਰਾਗੀ ਨੇ, ਜਿਨ੍ਹਾਂ ਨੇ ਮੈਨੂੰ ਇਹ ਸੇਵਾ ਇੱਕ ਸਾਲ ਪਹਿਲਾਂ ਦਿੱਤੀ ਸੀ, ਪਰ ਹੁਣ ਓਂਕਾਰ ਸਿੰਘ ਬਿਨਾਂ ਕਿਸੇ ਦੀ ਇਜਾਜ਼ਤ ਲਏ ਬਿਨਾਂ ਖੁਦ ਨੂੰ ਰਾਗੀ ਸਿੰਘਾਂ ਦਾ ਪ੍ਰਧਾਨ ਕਹਿ ਕੇ ਸਰੋਪਾਉ ਪਾ ਰਿਹਾ, ਜੋ ਕਿ ਬਿਲਕੁਲ ਵੀ ਨਾਮਨਜ਼ੂਰ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਮੀਟਿੰਗ ਇਹ ਸਾਰੇ ਦਰਬਾਰ ਸਾਹਿਬ ਦੇ ਸਮੂਹ ਰਾਗੀ ਸਿੰਘ ਤੇ ਸ਼ਹੀਦਾਂ ਸਾਹਿਬ ਦੇ ਆਪ ਜੀ ਇਹ ਸਾਰਾ ਇਕੱਠ ਦੇਖ ਰਹੇ ਹੋ, ਇਹ ਹਾਜ਼ਰ ਹੋਏ ਨੇ। ਜਿਹੜੀ ਸਾਡੀ ਸ਼੍ਰੋਮਣੀ ਰਾਗੀ ਸਭਾ ਸ਼੍ਰੀ ਦਰਬਾਰ ਸਾਹਿਬ ਸਾਡੇ ਪੁਰਖਿਆਂ ਵੱਲੋਂ ਬਣਾਈ ਗਈ, ਚੱਲਦੀ ਆਉਂਦੀ ਆ, ਉਹਨੂੰ ਲੈ ਕੇ ਥੋੜ੍ਹਾ ਜਿਹਾ ਸਿੰਘਾਂ 'ਚ ਮਤਭੇਦ ਚੱਲਦਾ ਸੀਗਾ, ਪਰ ਇਹ ਸਾਲ ਤੋਂ ਦਾਸ ਦੇ ਕੋਲ ਸੇਵਾ ਸੀਗੀ ਤੇ ਇਹ ਜਿਹੜੀ ਸੇਵਾ ਵਾ, ਇਹ ਸਾਡੀ ਜਦੋਂ ਦਾਸ ਨੂੰ ਸੇਵਾ ਸੌਂਪੀ ਸੀ, ਉਦੋਂ ਭਾਈ ਰਵਿੰਦਰ ਸਿੰਘ ਸਾਡੇ ਸਰਪ੍ਰਸਤ ਨੇ ਹਾਜ਼ਰ ਸਨ, ਸਾਰੇ ਹੀ ਸਿੰਘ ਹਾਜ਼ਰ ਸਨ ਤੇ ਉਹ ਚੋਣ ਦੇ ਵਿੱਚੋਂ ਸਿਰਫ ਭਾਈ ਓਂਕਾਰ ਸਿੰਘ ਹੋਣਾਂ ਨੇ ਸੇਵਾ ਮੁਕਤੀ ਉਹਨਾਂ ਦੀ ਹੋਈ ਸੀ ਤੇ ਉਹਦੇ ਵਿੱਚ ਬਹੁਤੇ ਸਿੰਘ ਕੋਈ ਵਿਰੋਧ 'ਚ ਨਹੀਂ ਸੀਗੇ। ਭਾਈ ਓਂਕਾਰ ਸਿੰਘ ਹੋਣੀ ਸਭ ਤੋਂ ਪਹਿਲਾਂ ਉੱਠ ਕੇ ਖਲੋਤੇ ਸੀ ਕਿ ਮੈਂ ਇਹ ਇਸ ਚੀਜ਼ ਨਾਲ ਹਾਜ਼ਰ ਸਹਿਮਤ ਨਹੀਂ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜੁਝਾਰ ਸਿੰਘ ਹਜੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ। ਜੋ ਅੱਜ ਦਾ ਸ਼੍ਰੋਮਣੀ ਰਾਗੀ ਸਭਾ ਦੀ ਇਕੱਤਰਤਾ ਹੈ, ਉਹਦਾ ਉਦੇਸ਼ ਇਹੀ ਹੈ ਕਿ ਜੋ ਆਪਣੇ ਰਾਗੀ ਸਿੰਘਾਂ ਦਾ ਥੋੜ੍ਹੇ ਦਿਨ ਪਹਿਲਾਂ ਭਾਈ ਓਂਕਾਰ ਸਿੰਘ ਜੀ ਹੁਣਾਂ ਨੇ ਜੋ ਸੰਗਤਾਂ ਵਿੱਚ ਇੱਕ ਮੈਸੇਜ ਦਿੱਤਾ ਸੀ ਕਿ ਨਵੀਂ ਪ੍ਰਧਾਨਗੀ ਦੀ ਚੋਣ ਕੀਤੀ ਗਈ ਸਰਬਸੰਮਤੀ ਦੇ ਨਾਲ। ਸੋ ਇਹ ਦੱਸਣਾ ਜ਼ਰੂਰੀ ਬਣਦਾ ਸੀ ਕਿ ਅਜੇ ਭਾਈ ਸ਼ੌਕੀਨ ਸਿੰਘ ਜੀ ਮੌਜੂਦਾ ਪ੍ਰਧਾਨ ਹਨ ਸ਼੍ਰੋਮਣੀ ਰਾਗੀ ਸਭਾ ਦੇ, ਜੋ ਥੋੜ੍ਹੇ ਮਹੀਨੇ ਪਹਿਲਾਂ ਹੀ ਉਹਨਾਂ ਦੀ ਸਿਲੈਕਸ਼ਨ ਕੀਤੀ ਗਈ ਸੀ ਤੇ ਸਾਰੇ ਰਾਗੀ ਸਾਹਿਬਾਨ ਉਹਨਾਂ ਦੀ ਸਹਿਮਤੀ ਦੇ ਨਾਲ ਹੀ ਇਹ ਸਿਲੈਕਸ਼ਨ ਹੋਈ ਸੀ। ਤੇ ਜਿੰਨੇ ਵੀ ਰਾਗੀ ਸਾਹਿਬਾਨ ਨੇ ਸ਼੍ਰੋਮਣੀ ਰਾਗੀ ਸਭਾ ਦੇ, ਜਦੋਂ ਉਹ ਇਕੱਠੇ ਹੁੰਗਾਰਾ ਭਰਦੇ ਨੇ ਤੇ ਉਹ ਬੜੀ ਸਰਬਸੰਮਤੀ ਦੇ ਨਾਲ ਪ੍ਰਧਾਨ ਨਵਾਂ ਚੁਣਿਆ ਜਾਂਦਾ ਹੈ। ਤੇ ਪ੍ਰਧਾਨਗੀ ਦੀ ਚੋਣ ਇਸ ਲਈ ਕੀਤੀ ਜਾਂਦੀ ਹੈ ਕਿ ਜੋ ਸਾਡੇ ਰਾਗੀ ਸਿੰਘਾਂ ਦੇ ਮੁੱਦੇ ਨੇ, ਜੋ ਵੀ ਤਕਲੀਫਾਂ ਨੇ, ਉਹਨਾਂ ਨੂੰ ਆਪਾਂ ਵਿਚਾਰ ਕੇ ਔਰ ਅੱਗੇ ਦਫ਼ਤਰ ਤੱਕ ਲੈ ਕੇ ਜਾਈਦਾ ਹੈ। ਤੇ ਇਹ ਥੋੜ੍ਹੇ ਦਿਨ ਪਹਿਲਾਂ ਜੋ, ਕਿਉਂਕਿ ਸਾਰੇ ਆਪਾਂ ਇੱਕ ਹੀ ਹਾਂ, ਕੋਈ ਸਾਡੇ ਵਿੱਚ ਇੱਕ ਦੂਜੇ ਨਾਲ ਕੋਈ ਦੁਸ਼ਮਣੀ ਦੀ ਭਾਵਨਾ ਨਹੀਂ ਗੀ, ਪਰ ਜਿਸ ਦਰ 'ਤੇ ਆਪਾਂ ਸੇਵਾ ਕਰਦੇ ਹਾਂ ਉਸ ਸੱਚੇ ਦਰ 'ਤੇ ਆਪਾਂ ਵੀ ਸੱਚ ਦੀ ਗੱਲ ਕਰਨੀ ਹੈ। ਇਸ ਕਰਕੇ ਮੈਂ ਸੰਗਤਾਂ ਤੱਕ ਆਪਾਂ ਸਾਰੇ ਮੈਸੇਜ ਪਹੁੰਚਾਉਣਾ ਚਾਹੁੰਦੇ ਸੀ ਕਿ ਭਾਈ ਸ਼ੌਕੀਨ ਸਿੰਘ ਜੀ ਮੌਜੂਦਾ ਪ੍ਰਧਾਨ ਨੇ ਅਤੇ ਅਜੇ ਇਸ ਤਰ੍ਹਾਂ ਦੀ ਕੋਈ ਵੀ ਗੱਲ ਨਹੀਂ ਕਿ ਕਿਸੇ ਸਿੰਘਾਂ ਦੀ ਸਰਬਸੰਮਤੀ ਲਈ ਗਈ ਹੈ, ਕਿਉਂਕਿ ਅੱਜ ਬਹੁਤ ਭਾਰੀ ਗਿਣਤੀ ਦੇ ਵਿੱਚ ਸਿੰਘ ਪਹੁੰਚੇ ਨੇ। ਰਾਗੀ ਸਾਹਿਬਾਨ ਸਾਰੇ ਦਰਬਾਰ ਸਾਹਿਬ ਦੇ ਸ਼ਹੀਦਾਂ ਸਾਹਿਬ ਤੋਂ ਉਥੋਂ ਦੇ ਸਾਹਿਬਾਨ, ਰਾਗੀ ਸਾਹਿਬਾਨ ਪਹੁੰਚੇ ਨੇ। ਸੋ ਅੱਗੇ ਦਾ ਜੋ ਅੱਜ ਦੀ ਮੀਟਿੰਗ ਵਿੱਚ ਉਹ ਤੁਹਾਨੂੰ ਸਾਰਾ ਦੱਸਿਆ ਜਾਵੇਗਾ। ਅੱਜ ਦਾ ਇਹੀ ਇਕੱਠੇ ਹੋਣ ਦਾ ਸਾਡਾ ਮੋਟਿਵ ਇਹੀ ਹੈ।